ਹਾਂਜੀ ਬਾਈ ਜੀ, ਇੱਕ ਨਵੀਂ ਵੀਡੀਓ ਲੈ ਕੇ ਆਏ, ਨਵੀਂ ਤਕਨੀਕ ਲੈ ਕੇ ਆਏ ਆ। ਜਿਨ੍ਹਾਂ ਵੀਰਾਂ ਦੇ ਘਰ ਖੇਤਾਂ ਦੇ ਵਿੱਚ ਹੁੰਦੇ ਆ ਜਾਂ ਪਿੰਡ ਤੋਂ ਬਾਹਰ ਹੁੰਦੇ ਆ ਘਰ, ਉਹਨਾਂ ਵਾਸਤੇ ਤਕਨੀਕ ਹੈਗੀ। ਜਿਵੇਂ ਹੁਣ ਮੰਨ ਕੇ ਚੱਲ ਆਪਣਾ ਘਰਾਂ ਦਾ ਪਾਣੀ ਕੱਢਣਾ ਹੁੰਦਾ, ਜਿਨ੍ਹਾਂ ਦੇ ਪਿੰਡ 'ਚ ਹੁੰਦੇ ਆ ਘਰ, ਉਹਨਾਂ ਤੋਂ ਨਾਲੀਆਂ 'ਚ ਨਿਕਲ ਜਾਂਦਾ ਪਾਣੀ ਜਾਂ ਸੀਵਰੇਜ ਵਗੈਰਾ 'ਚ ਨਿਕਲ ਜਾਂਦਾ ਗਾ। ਤੇ ਆਪਾਂ ਨਵੀਂ ਤਕਨੀਕ ਲੈ ਕੇ ਆਏ ਆ, ਵੀਡੀਓ ਦੇ ਵਿੱਚ ਬਣੇ ਰਹੋ, ਐਂਡ ਤੱਕ ਸਕਿੱਪ ਨਾ ਕਰਿਓ। ਤੇ ਆਜੋ ਬਾਈ ਨਾਲ ਮਿਲਾਉਣੇ ਆ ਤੁਹਾਨੂੰ, ਜਿਹੜਾ ਵੀਰ ਕੰਮ ਕਰਦਾ ਗਾ।
ਹਾਂਜੀ ਬਾਈ ਜੀ, ਤਕਨੀਕ ਇਹ ਸੀਗੀ, ਜਿਹੜਾ ਵੀਰ ਆਪਣੇ ਆਹ ਕੱਚਾ ਟੋਆ ਪੱਟ ਰਹੇ ਆ ਨਾ, ਇਹਦੇ ਵਿੱਚ ਬਈ ਪਾਈਪ ਆਪਣੇ ਨਿਕਾਸੀ ਜਿਹੜੇ ਪਾਣੀ ਹੁੰਦਾ ਗਾ ਉਹ ਹੋ ਜਾਂਦਾ ਗਾ। ਤੇ ਆਹ ਦੇਖੋ, ਆਹ ਬਾਈ ਨੇ ਟੋਆ ਜਿਹੜਾ ਇਹ ਆਪਣਾ ਬਰੇਤੀ ਤੇ ਛੱਡ ਦੇਣਾ ਗਾ ਪੱਟ ਕੇ, ਤੇ ਪਾਣੀ ਜਿਹੜਾ ਇਹਦੇ ਵਿੱਚ ਪਾਈਪ ਖੜ੍ਹੀ ਕਰਕੇ ਆਪਾਂ ਫਿਲਟਰ ਨੂੰ ਟੋਏ ਬਣਾ ਕੇ ਵਿੱਚ ਰੋੜੇ ਡਿੱਗ ਪੈਂਦੇ ਆ।
ਪਹਿਲਾਂ ਤਾਂ ਬਾਈ ਦੀ ਮਿਹਨਤ ਨੂੰ ਸਲਾਮ ਆ, ਦੇਖ ਲੈ ਹਨਾ, ਐਡਾ ਔਖਾ ਕੰਮ ਆਗਾ, ਰਿਸਕੀ ਕੰਮ ਆ, ਪੂਰਾ ਰਿਸਕੀ ਕੰਮ ਆ। ਟੋਆ ਪੱਟਦਾ ਇਹ ਬਾਈ ਕੱਚੇ ਟੋਏ, ਤੇ ਇਹਦੀ ਬਾਈ ਦੀ ਲੱਤ ਨੂੰ ਵੀ ਪੋਲੀਓ ਹੋਇਆ ਵਾ। ਤੇ ਇਹਨੂੰ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਯਾਰ ਹਨਾ। ਤੇ ਸੱਚੀ ਮਿਹਨਤ ਕਰਦਾ ਇਹ ਬਾਈ, ਦੇਖ ਲੈ ਖੂਨ ਪਸੀਨੇ ਦੀ ਕਮਾਈ ਹੈ ਇਹਦੀ, ਮੁੜਕ ਮੁੜਕ ਹੀ ਹੋਇਆ ਪਿਆ ਗਾ। ਬਾਈ ਨੰਬਰ ਦੱਸ ਦੇ ਆਪਦਾ ਫੋਨ ਨੰਬਰ।
88727।
88727 75 699।
699।
ਠੀਕ ਹੈ, ਬਾਈ ਨੂੰ ਕਾਲ ਕਰ ਲਿਓ ਤੇ ਉੱਤੇ ਹੀ ਨੰਬਰ ਲਿਖ ਦਿਆਂਗੇ ਆਪਾਂ ਵੀਡੀਓ ਦੇ ਵਿੱਚ। ਤੇ ਸੇਵਾ ਦਾ ਮੌਕਾ ਜ਼ਰੂਰ ਦਿਓ ਬਾਈ ਨੂੰ, ਕੱਚੇ ਟੋਏ ਪੱਟਦਾ ਇਹ। ਤੇ ਧੰਨਵਾਦ, ਬਾਕੀ ਵੀਡੀਓ ਸ਼ੇਅਰ ਕਰ ਦਿਓ। ਰੱਬ ਰਾਖਾ ਜੀ।